ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਬੈੜ ਤਾਜੀ ਸੂਈ ਵੀ ਤੇ ਇੱਕ ਡੇਢ ਦੋ ਮਹੀਨੇ ਲਗਭਗ ਦੀ ਝੋਟੀ ਸੂਈ ਵੀ, ਚੰਗੀ ਸਕੀਨ ਜਿੰਦ ਜਾਨ ਵਾਲੀ, ਦੋ ਨਗ ਸੀਰਾ। ਡਿਟੇਲ ਵੀ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾਂ ਸੋਨੀ ਹੈ ਜੀ, ਪਿੰਡ ਮੋੜਨਾ ਪਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣੇ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਠੀਕ ਹੈ, ਪਹਿਲੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਜੀ ਤੀਜਾ ਕੁ ਸੂਆ ਹੋਊ ਮੇਰੇ ਹਿਸਾਬ ਨਾਲ।
ਬੱਚਾ ਇਹਦੇ ਪਿੱਛੇ ਆ ਗਿਆ।
ਵੱਛੀ ਹੈ ਜੀ।
ਠੀਕ ਆ, ਆ ਇਹਦੀ ਬੱਚੀ ਆ ਨਾ।
ਹਾਂ ਜੀ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਮੇਰੇ ਹਿਸਾਬ ਨਾਲ ਛੇ ਕੁ ਦਿਨਾਂ ਦੀ ਸੂਈ ਵੀ ਹੈ।
ਦੁੱਧ ਕਿੰਨਾ ਇਸ ਵਕਤ ਜੀ?
ਦੁੱਧ ਪੰਦਰਾਂ ਲੀਟਰ ਤਿਆਰ ਹੈ।
ਆਪਾਂ ਬਣਾ ਦਾਂਗੇ ਦੋ ਟਾਈਮ।
ਜਮਾ ਪੂਰੀ ਵਧੀਆ ਠੰਡੀ।
ਚੋਣ ਚਵਾ ਇੱਕ ਨੰਬਰ। ਤੇ ਅੰਦਾਜ਼ਾ ਕਿੰਨਾ ਕੁ ਵੱਧ ਜੂ ਹੋਰ ਲਗਭਗ?
ਵੀਹ ਵੀ ਦੇ ਸਕਦੇ, ਅਠਾਰਾਂ ਕੁ ਤਾਂ ਦੇ ਦੇਣਾ ਵਾ।
ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ ਅਠਾਰਾਂ ਲੀਟਰ ਦੁੱਧ ਦੇ ਨਾਲ ਹੀ ਬੈੜ ਹੈਗੀ ਆ।
ਦੇ ਦੂ ਦੇ ਦੂ ਦੇ ਦੂ।
ਭਾਅ ਇਹਦਾ ਕੀ ਆ ਜੀ?
ਭਾਅ ਜੀ ਕਰਿਆ ਦਾ ਪੈਂਹਠ ਹਜ਼ਾਰ ਰੁਪਈਆ।
ਮਾਨਦਾਨ ਹੋ ਜਾਊਗਾ।
ਕਰ ਦਿਆਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਮੂੰਹ ਮੱਥਾ ਦੇਖ ਸਕਦੇ ਬੈੜ ਦਾ, ਸੂਈ ਸਵਾਈ ਆ, ਛੇਵਾਂ ਦਿਨ ਹੋ ਗਿਆ ਸੂਈ ਨੂੰ, ਸੂਆ ਲਗਭਗ ਤੀਜਾ ਕੁ ਹੈਗੀ ਆ। ਬੱਚਾ ਇਹਦੇ ਪਿੱਛੇ ਫੀਮੇਲ ਕਾਫ ਆ ਬੱਚੀ। ਤੇ ਜੇਰ ਵਗੈਰਾ ਡਾਨਾ ਜਮਾਂ ਜੀ।
ਹਾਂ ਜੀ, ਜਮਾ ਸਾਫ ਹੈ।
ਸੋ ਜੇਰ ਵਗੈਰਾ ਡਾਨਾ ਪੰਦਰਾਂ ਤੋਂ ਸਾਢੇ ਪੰਦਰਾਂ, ਪੰਦਰਾਂ ਮੰਨ ਕੇ ਚੱਲਿਓ ਲੀਟਰ ਦੁੱਧ ਇਹਦੇ ਥੱਲੇ ਤਿਆਰ ਆ ਜਮਾ, ਦੋ ਟਾਈਮ ਚਾਹੇ ਚੋਲਿਓ ਵੀਰ ਕਹਿੰਦਾ। ਤੇ ਥਣ ਲੇਵੇ ਸਾਫ ਸੁਥਰੇ, ਪਿੱਛੇ ਬੱਚਾ ਇਹਦੇ ਪਿੱਛੇ ਬੱਚੀ ਹੈਗੀ ਬੱਚਾ। ਤੇ ਬਾਕੀ ਹਵਾਨਾ ਨੇੜੇ ਤੋਂ ਆਪਾਂ ਇੱਕ ਵਾਰ ਹੋਰ ਦਿਖਾ ਦਿੰਦੇ ਆ। ਤੇ ਮੁੱਲ ਇਹਦਾ ਹੈਗਾ ਪੈਂਹਠ ਹਜ਼ਾਰ ਰੁਪਈਆ। ਸੋ ਥਣ ਦੇਖੋ, ਨਾੜਾ ਵਗੈਰਾ ਤੇ ਮਿਲਕ ਵੇਨ ਬਹੁਤ ਚੰਗੀ ਸਾਫ ਸੁਥਰੀ ਚੰਗੀ ਦਿਖਾਈ ਦਿੰਦੀ ਪਈ ਆ।
ਹਾਂਜੀ।
ਸੂਈ ਸਵਾਈ ਆ, ਦੋ ਟਾਈਮ ਵੀਰ ਕਹਿੰਦਾ ਚਵਾ ਕੇ ਦੇਵਾਂਗੇ, ਸੌਦਾ ਕਰ ਲਿਓ, ਸਾਈ ਆਪਦੀ ਪਾ ਦਿਓ। ਮੁੱਲ ਪੈਂਹਠ ਹਜ਼ਾਰ ਆ, ਮਾਨਤਾਨ ਇਹਦੇ ਵਿੱਚੋਂ ਹੋ ਜਾਣਾਗਾ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਹੁਣ ਦੂਜੇ ਨੰਬਰ ਤੇ ਝੋਟੀ ਬਾਰੇ। ਇਹ ਕਿਹੜਾ ਸੂਆ ਸੂਈ ਆ ਜੀ?
ਇਹ ਜੀ ਪਹਿਲਾ ਸੂਆ।
ਪਹਿਲਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨੇ ਟਾਈਮ ਸੂਈ ਵੀ ਆ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਦੋ ਮਹੀਨੇ।
ਦੋ ਮਹੀਨੇ। ਬੱਚਾ ਕੀ ਆ?
ਆ ਕੱਟਾ ਜੀ ਆਹ।
ਆ ਖੜਾ ਕੱਟਾ, ਦੋ ਮਹੀਨੇ ਹੋ ਗਏ ਸੂਈ ਨੂੰ। ਤੇ ਗੱਭਣ ਵਗੈਰਾ ਤਾਂ ਨਹੀਂ ਹੋਈ ਆ ਜੀ?
ਛੱਬੀ ਤਰੀਕ ਨੂੰ ਤੇ ਸਤਾਈ ਨੂੰ ਦੋ ਦਿਨ ਟੀਕਾ ਭਰਾਤਾ।
ਆ ਫਰਵਰੀ ਪਰਸੋਂ ਚੌਥੀ।
ਹਾਂ।
ਠੀਕ ਹੈ। ਤੇ ਦੁੱਧ ਹੁਣ ਕਿੰਨਾ?
ਦੁੱਧ ਦੇਵਾਂਗੇ ਚੌਦਾਂ ਲੀਟਰ।
ਚੌਦਾਂ ਲੀਟਰ ਜਮਾ ਹਾਜ਼ਰ ਆ।
ਜਮਾ ਤਿਆਰ, ਹਾਂਜੀ।
ਤੇ ਇਹ ਤੋਂ ਪਹਿਲਾਂ ਕਿੱਥੇ ਤੱਕ ਜਾ ਵੜੀ ਦੁੱਧ ਇਹ?
ਇਹ ਵੀਰੇ ਆ ਹਨਾ ਹੀਟ ਕਰਕੇ ਮੁੜੀ ਵੀ ਆ ਪਿੱਛੇ।
ਠੀਕ ਹੈ,
ਦੁੱਧ ਸੀਗਾ ਸੋਲਾਂ ਲੀਟਰ ਇਹਦੇ ਥੱਲੇ।
ਸੋਲਾਂ ਲੀਟਰ। ਦੰਦੋਂ ਕਿਵੇਂ ਆ ਇਹ?
ਦੰਦਾਂ 'ਚ ਤਾਂ ਮੇਰੇ ਹਿਸਾਬ ਨਾਲ ਛੇ ਦੰਦ ਆ।
ਠੀਕ ਹੈ, ਥੋੜੀ ਵੱਡੀ ਹੋਈ ਬਣੀ ਵੀ ਹੈ।
ਹਾਂ।
ਆਪਣੇ ਘਰੇ ਸੂਈ ਸੀ?
ਨਹੀਂ, ਆਪਾਂ ਤਾਂ ਲੈ ਕੇ ਆਂਦੀ ਆ।
ਕਿੰਨਾ ਟਾਈਮ ਹੋ ਗਿਆ ਲਿਆਂਦੀ ਨੂੰ?
ਆਪਣੇ ਕੋਲੋਂ ਤਾਂ ਆਈ ਨੂੰ ਦੇਣੀ ਹਜੇ ਸਾਰੇ ਮੇਰੇ ਹਿਸਾਬ ਨਾਲ ਛੇ ਕੁ ਦਿਨ ਹੋਏ ਆ।
ਠੀਕ ਹੈ, ਮੱਥੇ ਤੇ ਮਾੜੇ ਦੋ ਵਾਲ ਹੈਗਾ ਵਾਈਟ ਹਨਾ।
ਹੈਗੇ ਆ, ਹਾਂ, ਦੋ ਕਬਾਲ ਚਿੱਟੇ ਆ।
ਠੀਕ ਹੈ, ਸਿੰਗ ਸਾ ਸੋਹਣਾ ਤੇ ਚੋਣ ਚਵਾ ਇੱਕ ਨੰਬਰ ਆ।
ਬਹੁਤ ਵਧੀਆ।
ਭਾਅ ਇਹਦਾ ਕੀ ਆ?
ਇਹਦਾ ਕਰਦੇ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ।
ਇੱਕ ਪੈਂਟ ਮਾਨਦਾਨ ਹੋ ਜਾਊਗਾ।
ਕਰ ਦਿਆਂਗੇ, ਹਾਂਜੀ।
ਤੋਰਿਓ ਬਾਹਰ ਨੂੰ। ਸੋ ਫਿਰ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਪਿੱਠ ਪੁੱਠ ਦੇ ਬਣਤਰ ਚੌੜੀ ਚੌੜੀ ਬਹੁਤ ਆ ਤੇ ਚੰਗੀ ਜਿੰਦ ਜਾਨ ਵਾਲੀ। ਬਾਕੀ ਲੇਵਾ ਦੇਖੋ, ਬਿਲਕੁਲ ਫੋਰ ਬਾਈ ਫੋਰ ਟਰੈਕਟਰ ਵਾਂਗੂ ਆ ਜਮਾਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਤੇ ਪਹਿਲਾ ਸੂਆ ਸੂਈ ਆ। ਤੇ ਮਿਲਕ ਵੇਨ ਵਗੈਰਾ ਦੇਖੋ ਥੱਲੇ ਸਾਫ ਸੁਥਰੀ, ਚੰਗੀ ਮੋਟੀ ਮਿਲਕ ਵੇਨ ਦਿਖਾਈ ਦੇ, ਪਤਲੇ ਕੁੰਬਲੇ ਦੀ, ਕੱਦ ਕਾਠ ਬਹੁਤ ਆ। ਜਿਹਨੂੰ ਆਪਾਂ ਕਹਿੰਦੇ ਟੌਪ ਕਲਾਸ ਝੋਟੀ ਜਿੰਦ ਜਾਨ ਵਾਲੀ, ਉਹ ਝੋਟੀ ਆ। ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ।
ਇੱਕ ਲੱਖ ਪੈਂਹਠ ਹਜ਼ਾਰ ਰੁਪਏ ਕੀਮਤ ਆ, ਬਾਕੀ ਮੌਕੇ ਤੇ ਮਾਣ ਤਾਣ ਹੋਏ ਨਾ। ਆਹ ਖੜਾ ਨਾਟ ਗਿਆ ਦਾ ਮੇਲ ਕਾਫ ਇੱਕ ਲੱਖ ਪੈਂਹਠ ਹਜ਼ਾਰ। ਸੋ ਬਾਕੀ ਬੂਥੀ ਵਗੈਰਾ ਦੇਖੋ, ਚੰਗੀ ਸੋਹਣੀ ਬਰੀਡ ਤੇ ਮਿਲਕ ਵੇਨ ਦੇਖੋ, ਦੋਨੇ ਪਾਸੇ ਰੱਸੇ ਪਏ ਵਰਗੀ ਦਿਖਾਈ ਦਿੰਦੀ ਆ। ਤੇ ਕੋਈ ਮੰਨ ਕੇ ਚੱਲ ਚੋਣ ਵੇਲੇ ਹਿੱਲ ਚੱਲ ਕੋਈ,
ਨਾ ਜੀ ਨਾ, ਜਦੋਂ ਮਰਜ਼ੀ ਚੋਲੋ, ਜਦ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਆ, ਕੋਈ ਦਿੱਕਤ ਨਹੀਂ ਹਨਾ। ਉਹ ਹੱਥ ਉੱਤੇ ਕੋਈ ਭੱਜਰਾ ਤੋਂ ਪਈ ਨਹੀਂ ਕਰਦੀ।
ਬਾਹਲੀ ਠੰਡੀ ਲਗਾਈਆਂ ਵਰਗੀ ਜਮਾ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਨੜਿਨਵੇਂ ਅੱਠ ਬਿਆਸੀ ਜ਼ੀਰੋ ਛੱਬੀ ਜ਼ੀਰੋ ਇੱਕ।
ਸੋ ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਇਹ ਪੈ ਗਿਆ ਪੱਖੋ ਕੈਂਚੀ ਨਜ਼ਦੀਕ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।